ਕਿੱਥੇ ਨੇ ਕਿਸਾਨ ਕਿਸਾਨ ਯੂਨੀਅਨ? ਇੱਕ ਬਿਆਨ ਵੀ ਦਿੱਤਾ ਹੋਵੇ, ਇੱਕ ਬਿਆਨ ਵੀ ਹਾਂ ਯਾਰ, ਪੰਜਾਬ ਪੰਜਾਬ ਦੇ ਪਾਣੀਆਂ ਵਾਸਤੇ ਅਸੀਂ ਖੜਾਂਗੇ। ਇੱਥੋਂ ਉਹਨਾਂ ਦੀ ਸੋਚ ਪਤਾ ਲੱਗਦੀ ਹੈ ਨਾ, ਕੱਲੇ ਧਰਨੇ ਹੀ ਲਾਉਣੇ, ਕੱਲੇ ਹਾਈਵੇ ਰੋਕਣੇ। ਆਓ ਫਿਰ ਇੱਥੇ, ਕੋਈ ਗੱਲ ਨਹੀਂ, ਅਸੀਂ ਹੈਗੇ ਹਾਂ। ਕਦੇ ਬੁੱਢੇ ਨਾਲੇ ਤੇ ਬਹਿ ਗਏ, ਕਦੇ ਕਿਤੇ ਬਹਿ ਗਏ, ਕਦੇ ਕਿਤੇ ਬਹਿ, ਕਿਤੇ ਨਹੀਂ। ਉਹ ਬਸ ਉਹ ਤਾਂ ਆਪਦਾ ਚਲਾਉਂਦੇ ਆ ਦੁਕਾਨਾਂ, ਬਸ ਉਹ ਨਹੀਂ ਚੱਲਦਾ।
ਜਿਸ ਕਿਸਮ ਦੀ ਭਾਸ਼ਾ ਸਾਡੇ ਮੁੱਖ ਮੰਤਰੀ ਸਾਹਿਬ ਹੁਣ ਵਰਤ ਰਹੇ ਨੇ, ਉਹ ਵੀ ਵਿਚਾਰਨ ਵਾਲੀ ਹੈਗੀ ਆ ਕਿ ਉਹ ਭਾਸ਼ਾ ਕਿੰਨਾਂ ਵਾਸਤੇ ਆ, ਕਿੰਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੋ ਰਹੀ ਆ ਮੁੱਖ ਮੰਤਰੀ ਵੱਲੋਂ। ਤੋ ਬੇਨਤੀ ਆ ਕਿ ਜ਼ਰੂਰ ਧਿਆਨ ਦਿਓ। ਕੱਲ ਜਿਹੜਾ ਮੁੱਖ ਮੰਤਰੀ ਪੰਜਾਬ ਵੱਲੋਂ ਇਹ ਕਿਹਾ ਗਿਆ ਵੀ ਮੈਂ ਕਿਸਾਨਾਂ ਦੀ ਲੜਾਈ ਲੜ ਰਿਹਾ। ਪਹਿਲੀ ਗੱਲ ਹੈਗੀ ਆ ਵੀ ਦੇਖੋ, ਪੰਜਾਬ ਨੇ, ਪੰਜਾਬੀਆਂ ਨੇ ਸਰਕਾਰ ਬਣਾ ਕੇ ਦਿੱਤੀ, ਇੱਕ ਮੁੱਖ ਮੰਤਰੀ ਦਾ ਇਹ ਕੰਮ ਹੁੰਦਾ ਐ ਲੱਗਦਾ ਜਿਵੇਂ ਮੁੱਖ ਮੰਤਰੀ ਸਾਹਿਬ ਆਸਾਨ ਕਰ ਰਹੇ ਆ। ਦੂਸਰਾ ਉਹ ਕਹਿੰਦਾ ਵੀ ਪਾਣੀਆਂ ਦੇ ਰਾਖੇ ਹੁਣ ਕਿੱਥੇ ਗਏ ਨੇ, ਇੱਕ ਵੀ ਬਿਆਨ ਕਿਸੇ ਜਥੇਬੰਦੀ ਦਾ ਨਹੀਂ ਆਇਆ ਹੈਗਾ। ਤੀਸਰਾ ਉਹ ਕਹਿੰਦਾ ਵੀ ਇਹ ਏਸੀ ਵਾਲੀਆਂ ਟਰਾਲੀਆਂ ਨਹੀਂ ਹੈਗੀਆਂ ਤਾਂ ਹੁਣ ਧਰਨਾ ਲਾਉਣ ਲਈ ਲਾਉਂਦੇ ਹੈਗੇ, ਇਹ ਇਕੱਲੇ ਜਿਹੜੇ ਆ ਉਹ ਜਿਹੜੇ ਆ ਹਾਈਵੇ ਜਾਮ ਕਰਦੇ ਹੈਗੇ ਆ। ਮੈਂ ਸਿਰਫ ਇਹ ਬੇਨਤੀ ਕਰੂੰਗਾ ਵੀ ਜਿਹੜੀਆਂ ਟਰਾਲੀਆਂ ਨੇ, ਚਾਹੇ ਉਹ ਟਰਾਲੀਆਂ ਸੀ ਚਾਹੇ ਏਸੀ ਵਾਲੀਆਂ ਟਰਾਲੀਆਂ ਸੀ, ਇਹ ਗੁਰਲਾਲ ਘਨੌਰ ਐਮਐਲਏ ਨੂੰ ਪੁੱਛੋ। ਜਿਹੜੇ ਤੁਹਾਡੇ ਅਫਸਰ ਰਿਟਾਇਰ ਹੋ ਗਏ ਮਨਦੀਪ ਸਿੰਘ ਸਿੱਧੂ ਸਾਹਿਬ ਡੀਆਈਜੀ ਜਾਂ ਐਸਐਸਪੀ ਨਾਨਕ ਸਿੰਘ ਜਿਹੜੇ ਮੌਕੇ ਤੇ ਸੀਗੇ, ਜਿਨ੍ਹਾਂ ਨੇ ਆਪਰੇਸ਼ਨ ਚਲਾਇਆ ਸ਼ੰਭੂ ਤੇ ਖਨੌਰੀ ਬਾਰਡਰਾਂ ਤੇ, ਔਰ ਉਹ ਪੁਲਿਸ ਦੀ ਹਾਜ਼ਰੀ ਦੇ ਵਿੱਚ ਜਿਵੇਂ ਕਿਸਾਨਾਂ ਦੇ ਟਰੈਕਟਰ, ਟਰਾਲੀਆਂ, ਠੀਕ ਹੈ, ਸਟੇਜਾਂ, ਸਪੀਕਰ, ਗੱਦੇ, ਆਪਣਾ ਲੰਗਰ ਦਾ ਸਮਾਨ, ਕੂਲਰ, ਫਰਿੱਜਾਂ, ਸ਼ਰੇਆਮ ਪੂਰੀ ਦੁਨੀਆ ਨੇ ਦੇਖਿਆ ਵੀ ਸਰਕਾਰ ਨੇ ਆਪਣੀ ਨਿਗਰਾਨੀ 'ਚ ਕਿਵੇਂ ਚੋਰੀ ਕਰਕੇ ਖੜਿਆ ਹੈਗਾ। ਟਰਾਲੀਆਂ ਬਾਈ ਜੀ ਤੁਹਾਡੇ ਕੋਲ ਹੀ ਏਸੀ ਵਾਲੀਆਂ, ਔਰ ਇਹ ਮੰਗ ਕਰਦੇ ਆ ਵੀ ਉਹਨਾਂ ਨੂੰ ਕਿਸਾਨਾਂ ਦਾ ਪੂਰਾ ਕਰਕੇ ਦਿੱਤਾ ਜਾਵੇ ਸਾਰਾ ਕੁਝ ਜਿਹੜਾ ਹੈਗਾ ਵਾ। ਔਰ ਮੁੱਖ ਮੰਤਰੀ ਸਾਹਿਬ ਦੱਸਣ ਵੀ ਤੁਹਾਡੀ ਗੱਡੀ 'ਚ ਏਸੀ ਨਹੀਂ ਹੈਗਾ, ਜਿੱਥੇ ਰਾਤ ਸੌਂਦੇ ਜੇ ਉੱਥੇ ਏਸੀ ਨਹੀਂ ਲੱਗਾ, ਜਿਹੜੇ ਪਿੰਡ 'ਚ ਪਲੇ ਜੇ ਵੱਡੇ ਉੱਥੇ ਏਸੀ ਨਹੀਂ ਲੱਗਾ ਹੁੰਦਾ। ਜੇ ਭਈ ਕੋਈ ਏਸੀ ਲਾ ਵੀ ਲੈਂਦਾ ਤੇ ਇਹ 'ਚ ਅਨਲੀਗਲ ਕਾਰਵਾਈ ਕਿਹੜੀ ਹੈਗੀ ਆ ਵੀ ਜਿੱਥੇ ਤੁਹਾਨੂੰ ਇਤਰਾਜ਼ ਹੋਵੇ? ਜਿਹੜਾ ਸੜਕਾਂ ਤੇ ਜਾਂ ਰੇਲਾਂ ਤੇ ਜਾਂ ਕਿਤੇ ਵੀ ਧਰਨੇ ਮੁਜ਼ਾਹਰੇ ਕਰਨੇ, ਇਹ ਕਿਤੇ ਏਸੀ ਲਾ ਕੇ ਥੋੜੇ ਹੁੰਦੇ ਆ। ਤੁਹਾਡੇ ਸਾਰੇ ਸਮਾਗਮ ਜਿੰਨੇ ਤੁਸੀਂ ਮੁੱਖ ਮੰਤਰੀ ਸਾਹਿਬ ਕਰਦੇ ਜੀ ਵੀਆਈਪੀ, ਉਹਨਾਂ ਸਾਰਿਆਂ ਦੇ ਵਿੱਚ ਏਸੀ ਪ੍ਰਬੰਧ ਹੁੰਦੇ ਆ, ਇਹ ਤੁਸੀਂ ਦੇਖ ਲਓ ਮਾੜਾ ਜਿਹਾ। ਦੂਸਰੀ ਵੀ ਤੁਸੀਂ ਤੇ ਕਹਿੰਦੇ ਹੋ ਵੀ ਇਹਨੂੰ ਧਰਨਾ ਮੁਕਤ ਕਰ ਦੇਣਾ ਪੰਜਾਬ ਨੂੰ, ਅਸੀਂ ਧਰਨੇ ਲੱਗਣ ਹੀ ਨਹੀਂ ਦੇਣੇ ਹੈਗੇ। ਔਰ ਹੁਣ ਤੁਹਾਨੂੰ ਸਾਡੇ ਧਰਨਿਆਂ ਦੀ ਕੀ ਲੋੜ ਪੈ ਗਈ? ਤੁਹਾਨੂੰ ਇਹ ਲੱਗਣ ਡਿਆ ਪਿਆ ਵੀ ਕਿਸਾਨ ਹੀ ਮਸਲਾ ਹੱਲ ਕਰ ਸਕਦੇ ਆ। ਹਾਂ, ਦੇਖੋ, ਅੱਜ ਵਿਰੋਧੀ ਧਿਰ ਦਾ ਰੋਲ ਕਿਸਾਨ ਨਿਭਾ ਰਹੇ ਆ। ਵਿਰੋਧੀ ਧਿਰਾਂ ਤੇ ਤੁਸੀਂ ਮੁਕਾ ਦਿੱਤੀਆਂ ਔਰ ਤੁਹਾਡੀ ਅੱਖ ਦੇ ਵਿੱਚ ਰੋੜ ਵਾਂਗ ਰੜਕਦੇ ਆ ਕਿਸਾਨ ਤੇ ਮਜ਼ਦੂਰ। ਇਸ ਕਰਕੇ ਤੁਸੀਂ ਉਹਨਾਂ ਖਿਲਾਫ ਲਗਾਤਾਰ ਬੋਲ ਰਹੇ ਜੋ। ਇਹ ਪਹਿਲੀ ਵਾਰ ਨਹੀਂ ਹੈ। ਤੁਹਾਡਾ ਪਹਿਲਾ ਬਿਆਨ ਸੀਗਾ ਵੀ ਵਜ੍ਹਾ ਨਹੀਂ, ਜਗ੍ਹਾ ਭਾਲਦੇ ਆ। ਇਹ ਤੋਂ ਬਾਅਦ ਵੱਖ-ਵੱਖ ਟਾਈਮਾਂ ਤੇ ਵੱਖ-ਵੱਖ ਬਿਆਨ ਆਏ ਆ ਔਰ ਤੁਸੀਂ ਲਗਭਗ ਜਿਹੜੀ ਮੀਟਿੰਗ ਕਿਸਾਨਾਂ ਨਾਲ ਕੀਤੀ, ਜਿਹ ਚ ਕਹਿੰਦੇ ਵੀ ਜਾਓ ਉੱਠ ਕੇ ਚਲੇ ਜਾਓ, ਜਿਹੜੇ ਸਮਝੌਤੇ ਕੀਤੇ ਉਹ ਵੀ ਰੱਦ। ਔਰ ਉਦੋਂ ਬਾਅਦ ਜਿਹੜਾ ਪੁਲਿਸ ਸਟੇਟ ਬਣਾਇਆ ਤੁਸੀਂ ਔਰ ਲਗਾਤਾਰ ਹਰ ਧਰਨੇ ਨੂੰ ਉੱਨੀ ਵੀਹ ਨੂੰ ਉੱਥੇ ਹੋਇਆ, ਫਿਰ ਜਿਹੜਾ ਚੌਂਤੇ ਵਾਲਾ ਸਕੂਲ ਵਾਲਾ ਮਸਲਾ ਸੀ ਉਹਨਾਂ ਨੂੰ ਖਦੇੜਿਆ ਗਿਆ, ਜਿਵੇਂ ਤਹਿਸੀਲਦਾਰਾਂ ਨੂੰ, ਜਿਵੇਂ ਮੁਲਾਜ਼ਮਾਂ ਨੂੰ ਪੁਲਿਸ ਜ਼ਬਰਦਰ ਲਗਾਤਾਰ, ਜਿਵੇਂ ਸ਼ੰਭੂ ਥਾਣੇ ਤੇ ਅਸੀਂ ਜਾਣਾ ਸੀ ਉੱਤੇ ਵੀ ਪੁਲਿਸ ਜ਼ਬਰ, ਪਰ ਰੇਲਾਂ ਤੇ ਆ ਕੇ ਤੁਹਾਡੇ ਜਿਹੜੇ ਪੁਲਿਸ ਜ਼ਬਰ ਦੇ ਘੋੜੇ ਨੂੰ ਅਸੀਂ ਫੜਿਆ ਔਰ ਅਸੀਂ ਜੋ ਵਰਤਮਾਨ ਸਥਿਤੀ ਬਣੀ ਸੀ ਦੇਸ਼ ਦੇ ਅੰਦਰ ਉਹਨੂੰ ਵੇਖਦਿਆਂ ਹੋਇਆਂ ਸਮਝੌਤਾ ਕਰਕੇ ਵਾਪਸ ਆਏ ਆ। ਇਹ ਪੱਖ ਹੈ ਤੁਹਾਡੇ ਵਾਲਾ ਵੀ ਜਿਹੜੇ ਤੁਸੀਂ ਬੋਲ ਰਹੇ ਜੇ। ਔਰ ਮੈਂ ਲੋਕਾਂ ਨੂੰ ਬੇਨਤੀ ਕਰੂੰਗਾ ਵੀ ਧਿਆਨ ਨਾਲ ਸੁਣਿਆ ਜਾਵੇ ਵੀ ਇਹ ਮੁੱਦਾ ਹੈ ਕੀ ਆ। ਬਿਆਸ ਭਾਖੜਾ ਮੈਨੇਜਮੈਂਟ ਦਾ ਇਹ ਰੌਲਾ ਹੈ ਕੀ ਆ, ਇਹਨੂੰ ਪਹਿਲਾਂ ਸਮਝ ਲਈਏ। ਪਹਿਲੀ ਗੱਲ ਤੇ ਇਹ ਹੈਗਾ ਵੀ ਇਹ ਦਰਿਆਈ ਵੰਡ ਦੇ ਮਸਲੇ ਤੇ ਭਗਵੰਤ ਮਾਨ ਪਾਣੀਆਂ ਦੀ, ਦਰਿਆਈ ਪਾਣੀਆਂ ਦੀ ਵੰਡ ਤੇ ਕੁਝ ਵੀ ਨਹੀਂ ਬੋਲਦੀ ਹੈਗੀ। ਦੂਸਰਾ, ਜਿਹੜਾ ਮਾਹਰਾਂ ਦੇ ਅਨੁਸਾਰ ਜ਼ਮੀਨ ਹੇਠਲਾ ਪਾਣੀ ਦੋ ਹਜ਼ਾਰ ਛਿਆਲੀ ਤੱਕ ਲਗਭਗ ਮੁੱਕ ਜਾਣਾ, ਇਹ ਜਲ ਮਾਹਰ ਕਹਿ ਰਹੇ ਆ, ਉਹਦੇ ਤੇ ਵੀ ਉਹਦੀ ਕੋਈ ਚਿੰਤਾ ਨਹੀਂ ਹੈਗੀ, ਉਹ ਵੀ ਕੋਈ ਰੌਲਾ ਨਹੀਂ ਹੈਗਾ। ਇਹਨਾਂ ਦੇ ਕਹਿਣ ਮੁਤਾਬਕ ਵੀ ਆਪਣੇ ਕੋਟੇ ਦਾ ਪਾਣੀ ਹਰਿਆਣਾ ਵਰਤ ਗਿਆ ਹੈਗਾ ਔਰ ਨਵਾਂ ਕੈਲੰਡਰ ਇੱਕੀ ਮਈ ਤੋਂ ਸ਼ੁਰੂ ਹੋ ਜਾਣਾ, ਹੁਣ ਇੱਕੀ ਮਈ ਤੋਂ ਪਾਣੀ ਜਾਣਾ, ਇਸ ਕਰਕੇ ਹਰਿਆਣੇ ਨੂੰ ਪਾਣੀ ਨਹੀਂ ਦਿੱਤਾ ਜਾ ਸਕਦਾ। ਔਰ ਜੇ ਉਹਨਾਂ ਨੇ ਪਾਣੀ ਵਰਤ ਲਿਆ, ਉਹਨਾਂ ਨੂੰ ਕੇਂਦਰ ਨੂੰ ਜਬਰੀ ਦੇਣਾ ਵੀ ਨਹੀਂ ਚਾਹੀਦਾ। ਔਰ ਮਨੁੱਖੀ ਲੋੜ ਲਈ ਜਿਹੜਾ ਐਮਰਜੈਂਸੀ ਪੀਣ ਵਾਲਾ ਪਾਣੀ ਆ ਉਹ ਚਲੋ ਛੱਡਿਆ, ਛੱਡਣਾ ਚਾਹੀਦਾ, ਠੀਕ ਹੈ ਜੀ। ਇਹ ਇਹ ਮੁੱਦੇ ਤੇ ਉਹ ਬੜਕਾ ਮਾਰ ਰਹੇ ਨੇ। ਅਸੀਂ ਕਹਿੰਦੇ ਆ ਤੁਹਾਨੂੰ ਉੱਥੇ ਧਰਨਾ ਦੇਣ ਦੀ ਕੀ ਲੋੜ ਹੈ, ਸਰਕਾਰ ਤੇ ਤੁਹਾਡੀ ਆ। ਭਾਖੜਾ ਡੈਮ ਪੰਜਾਬ ਦੇ ਅੰਦਰ ਆਉਂਦਾ ਹੈਗਾ, ਤੁਸੀਂ ਜਾ ਕੇ ਜਿਹੜਾ ਡਰਾਮਾ ਕਰਦੇ ਉਹਦੀ ਤਾਂ ਲੋੜ ਨਹੀਂ ਹੈਗੀ। ਤੁਹਾਡੀ ਅਫਸਰਸ਼ਾਹੀ ਆਖਾ ਨਹੀਂ ਮੰਨਦੀ ਹੈਗੀ, ਅਫਸਰ ਤੁਹਾਡੇ ਨੇ, ਪੰਜਾਬ ਦੀ ਟੈਰੀਟਰੀ 'ਚ ਇਹ ਇਲਾਕਾ ਪੈਂਦਾ। ਤੁਸੀਂ ਜਦੋਂ ਜਾਂਦੇ ਜੇ ਡਰਾਮਾ ਕਰਦੇ ਜੇ, ਅਰੇ ਡਰਾਮੇ ਤੋਂ ਤੁਹਾਨੂੰ ਬਾਹਰ ਆਉਣਾ ਚਾਹੀਦਾ। ਅਸੀਂ ਕਿਉਂ ਕਹਿੰਦੇ ਆ ਵੀ ਡਰਾਮਾ ਕਰਦੇ ਆ, ਇਹਦਾ ਜਵਾਬ ਵੀ ਸੁਣ ਲਓ, ਤੱਥਾਂ ਤੇ ਬੋਲਾਂਗੇ। ਜਿਹੜਾ ਮੁੱਖ ਮੰਤਰੀ ਪੋਲੂਸ਼ਨ ਐਕਟ ਦੇ ਵਿੱਚ ਕੇਂਦਰ ਨਾਲ ਰਲ ਕੇ ਜਿਹੜਾ ਪੰਜਾਬ ਦਾ ਪ੍ਰਦੂਸ਼ਣ ਐਕਟ ਸੀਗਾ ਉਹ ਚ ਸੋਧਾਂ ਕਰਤੀਆਂ ਉਹਨੇ, ਔਰ ਜਿਹੜੀ ਇੱਕ ਤੋਂ ਛੇ ਸਾਲ ਦੀ ਕੈਦ ਸੀਗੀ ਉਹ ਖਤਮ ਕਰਤੀ ਇੰਡਸਟਰੀ ਨੂੰ, ਔਰ ਕੱਲਾ ਹੁਣ ਪਝੱਤਰ ਪੰਦਰਾਂ ਲੱਖ ਤੱਕ ਦਾ ਜੁਰਮਾਨਾ ਰੱਖ ਦਿੱਤਾ। ਉਹ ਮੁੱਖ ਮੰਤਰੀ ਐਡਾ ਪਈ ਔਖਾ ਹੋ ਕੇ ਹੁਣ ਕੇਂਦਰ ਖਿਲਾਫ ਬੋਲ ਰਿਹਾ, ਕਿੱਥੋਂ ਤਾਕਤ ਆ ਗਈ? ਉਹ ਮੁੱਖ ਮੰਤਰੀ ਜਿਹੜਾ ਵਿੱਦਿਆ ਵਾਲੇ ਮਸਲੇ ਤੇ ਕੇਂਦਰ ਦੀ ਬੋਲੀ ਬੋਲ ਗਿਆ, ਕੇਂਦਰ ਨਾਲ ਰਲ ਗਿਆ, ਉਹ ਭਲਾ ਹੁਣ ਪੰਜਾਬ ਦੇ ਕਿਸਾਨਾਂ ਦੇ ਹੱਕ 'ਚ ਕਿਵੇਂ ਭੁਗਤ ਜੂਗਾ? ਉਹ ਮੁੱਖ ਮੰਤਰੀ ਜਿਹੜਾ ਬਿਜਲੀ ਬੋਰਡ ਦੇ ਨਿੱਜੀਕਰਨ ਵਾਲੇ ਮਸਲੇ ਤੇ ਇੱਕ ਤਾਂ ਜਿਹੜਾ ਗ੍ਰਿਡਾਂ ਦੀ ਵੰਡ, ਬਿਜਲੀ ਦੀ ਸਪਲਾਈ ਦੀ ਵੰਡ ਆ, ਉਹਦਾ ਨਿੱਜੀਕਰਨ ਉਹ ਕਰ ਗਿਆ, ਔਰ ਹੁਣ ਲਾਲੜੂ ਤੇ ਖਰੜ ਵਾਲੀਆਂ ਸਬ ਡਿਵੀਜ਼ਨਾਂ ਪ੍ਰਾਈਵੇਟ ਕਰਨ ਨੂੰ ਤਿਆਰ ਹੈਗਾ, ਉਹ ਖਲੋ ਗਿਆ ਕੇਂਦਰ ਦੇ ਨਾਲ। ਉਹ ਮੁੱਖ ਮੰਤਰੀ ਅੱਜ ਕੇਂਦਰ ਦੇ ਖਿਲਾਫ ਏਕਾ ਕਿਵੇਂ ਭੁਗਤ ਗਿਆ? ਉਹ ਮੁੱਖ ਮੰਤਰੀ ਜਿਹੜਾ ਕੇਂਦਰ ਦੇ ਖਿਲਾਫ ਮੋਰਚਾ ਲੱਗਾ ਸੀ, ਕੇਂਦਰ ਨਾਲ ਰਲ ਕੇ ਉਸਨੇ ਸ਼ੰਭੂ ਤੇ ਖਨੌਰੀ ਦਾ ਧਰਨਾ ਪਟਾਇਆ, ਉਹ ਭਲਾ ਅੱਜ ਕੇਂਦਰ ਦੇ ਖਿਲਾਫ ਕਿਵੇਂ ਬੋਲਣ ਡੈ ਪਿਆ? ਉਹ ਮੁੱਖ ਮੰਤਰੀ ਜਿਹੜਾ ਸ਼ੰਭੂ ਥਾਣੇ ਲੱਗਾ, ਹਰਿਆਣੇ ਤੋਂ ਕਿਸਾਨ ਸ਼ੰਭੂ ਥਾਣੇ ਆਉਣਾ ਚਾਹੁੰਦੇ, ਹਰਿਆਣੇ ਦੀ ਫੋਰਸਾਂ ਨੇ ਰੋਕ ਲਿਆ, ਉਹ ਵੀ ਕੇਂਦਰ ਨਾਲ ਰਲ ਕੇ ਸਾਡਾ ਅੰਦੋਲਨ ਸੈਬੋਟਾਈਜ਼ ਕੀਤਾ। ਉਹ ਮੁੱਖ ਮੰਤਰੀ ਅੱਜ ਕੇਂਦਰ ਦੇ ਖਿਲਾਫ ਬੜਕਾਂ ਕਿਵੇਂ ਮਾਰਨ ਡੈ ਪਿਆ? ਆ ਜਿਹੜੇ ਦੋਵਾਂ ਮੁਲਕਾਂ ਦੇ ਵਿੱਚ ਮੌਜੂਦਾ ਸਮੇਂ ਵਿੱਚ ਜਿਹੜਾ ਤਣਾਅ, ਜੰਗਾਂ ਵਰਗਾ ਮਾਹੌਲ ਹੈ, ਕਿਸਮ ਦੀ ਜੰਗ ਛਿੜੀ, ਚੰਗਾ ਹੋਇਆ ਚਲੋ ਰੋਕ ਲੱਗੀ, ਉਹਦੇ 'ਚ ਬਿਲਕੁਲ ਕੇਂਦਰ ਦੀ ਬੋਲੀ ਬੋਲਦਾ ਰਿਹਾ, ਉਹ ਪੰਜਾਬੀਆਂ ਦੀਆਂ ਨੁਮਾਇੰਦਿਆਂ ਵਾਂਗ ਵਿਚਰਿਆ ਹੀ ਨਹੀਂ ਹੈਗਾ ਜਿਵੇਂ ਨੁਕਸਾਨ ਲਈ। ਉਹ ਮੁੱਖ ਮੰਤਰੀ ਅੱਜ ਪਾਣੀ ਵਾਲੇ ਮੁੱਦੇ ਤੇ ਕੇਂਦਰ ਦੇ ਖਿਲਾਫ ਕਿਵੇਂ ਬੋਲਣ ਡਿਆ ਪਿਆ? ਤੋ ਅਸੀਂ ਸਮਝਦੇ ਹਾਂ ਵੀ ਚਾਹੇ ਭਾਜਪਾ ਹੋਵੇ ਚਾਹੇ ਆਮ ਆਦਮੀ ਪਾਰਟੀ, ਦੋਵਾਂ ਨੂੰ ਨਾਗਪੁਰੋਂ ਨਿਰਦੇਸ਼ ਆ ਰਹੇ ਨੇ। ਭਾਜਪਾ ਵਾਲੇ ਹਿੰਦੂ ਮੁਸਲਮਾਨ, ਮੰਦਰ ਮਸਜਿਦ, ਦਲਿਤਾਂ ਦੇ ਖਿਲਾਫ ਅੰਦੋਲਨ, ਘੱਟ ਗਿਣਤੀਆਂ ਦੇ ਖਿਲਾਫ ਨਫ਼ਰਤ ਪੈਦਾ ਕਰਕੇ ਜਿਹੜਾ ਵਾ ਉਹ ਡਿਵਾਈਡ ਕਰਕੇ ਵੋਟਾਂ ਕਹਿੰਦੇ ਹੈਗੇ। ਔਰ ਆਮ ਆਦਮੀ ਪਾਰਟੀ ਵੀ ਹੁਣ ਇਲਾਕਾਈ ਵਖਰੇਵੇਂ ਖੜੇ ਕਰਕੇ, ਇਹ ਤੋਂ ਕਹਾਂ ਸ਼ਹਿਰੀਆਂ ਤੇ ਪੇਂਡੂਆਂ ਦਾ ਪਾੜਾ ਪਾ ਕੇ ਉਹ ਵੋਟਾਂ ਵਾਲੀ ਰਾਜਨੀਤੀ ਕਰ ਰਹੇ ਨੇ, ਹੋਰ ਕੁਝ ਵੀ ਨਹੀਂ ਹੈਗਾ ਇਹਦੇ ਵਿੱਚ। ਔਰ ਮੈਂ ਹੁਣ ਧਿਆਨ ਦਿਓ ਵੀ ਅਸਲ ਪਾਣੀ ਵਾਲਾ ਮੁੱਦਾ ਹੈ ਕੀ ਆ। ਮੁੱਖ ਮੰਤਰੀ ਸਾਹਿਬ ਪਾਣੀ ਵਾਲੇ ਮੁੱਦੇ ਤੇ ਨਹੀਂ ਸੱਚ ਬੋਲ ਰਹੇ ਔਰ ਲਗਭਗ ਪੰਜਾਬੀਆਂ ਨੂੰ ਗੁੰਮਰਾਹ ਕਰ ਰਹੇ ਨੇ। ਦੇਖੋ, ਜਿੱਥੋਂ ਤੱਕ ਪਾਣੀਆਂ ਦਾ ਸਵਾਲ ਆ, ਉੱਨੀ ਸੌ ਸੱਠ ਵਿੱਚ ਵਰਲਡ ਬੈਂਕ ਨੇ ਪਾਕਿਸਤਾਨ ਤੇ ਪੰਜਾਬ ਦੇ ਵਿੱਚ ਇੱਕ ਸਮਝੌਤਾ ਹੈ, ਹਿੰਦੁਸਤਾਨ ਨਾਲ ਸਮਝੌਤਾ ਕਰਾਉਂਦਾ ਵਾ। ਇਹ ਉੱਨੀ ਸੌ ਸੱਠ ਦਾ ਸਮਝੌਤਾ ਵਾ, ਸਿੰਧ ਜਲ ਸਮਝੌਤਾ ਨੂੰ ਸੰਧੀ ਕਹਿੰਦੇ ਆ, ਜਿਹਦੇ 'ਚ ਤਿੰਨ ਦਰਿਆ ਉੱਧਰ ਚਲੇ ਗਏ, ਜਿਵੇਂ ਚਨਾਬ, ਜੇਹਲਮ ਤੇ ਸਿੰਧ ਸੀਗਾ, ਔਰ ਤਿੰਨ ਦਰਿਆ ਦਾ ਪਾਣੀ ਸਾਨੂੰ ਵਰਤਣਾ, ਜਿਵੇਂ ਰਾਵੀ, ਸਤਲੁਜ ਤੇ ਬਿਆਸ, ਇਹ ਤਿੰਨ ਸਾਨੂੰ ਆ ਗਏ। ਇਹ ਤੋਂ ਗਾਂਹ ਜਿਹੜੇ ਕੇਂਦਰ ਨੇ ਜਿਹੜੇ ਸਮਝੌਤੇ ਕਰਾਏ ਆ ਰਾਜਾਂ ਦੇ ਵਿੱਚ, ਉਹਦੇ ਵਿੱਚ ਕੌਮਾਂਤਰੀ ਰਿਪੇਰੀਅਨ ਸਿਧਾਂਤ ਸਿੱਕੇ ਤੇ ਟੰਗਿਆ, ਜਿਹਦੇ ਵਿੱਚ ਉੱਨੀ ਸੌ ਛਿਹੱਤਰ ਦੇ ਸਮਝੌਤੇ ਤੇ ਭਲਾ ਕੀ ਬੋਲੇ ਮੁੱਖ ਮੰਤਰੀ ਸਾਹਿਬ, ਬੋਲੋ ਹਾਂ। ਉੱਨੀ ਸੌ ਇਕਿਆਸੀ ਵਾਲੇ ਸਮਝੌਤੇ ਤੇ ਮੁੱਖ ਮੰਤਰੀ ਸਾਹਿਬ ਕੀ ਬੋਲ ਰਹੇ ਨੇ, ਬੋਲੋ ਹਾਂ। ਉੱਨੀ ਸੌ ਪਚਾਸੀ ਰਜੀਵ ਲੌਂਗੋਵਾਲ ਵਾਲੇ ਸਮਝੌਤੇ ਤੇ ਤੁਹਾਡੀ ਕੀ ਰਾਏ ਵਾ, ਬੋਲੋ ਹਾਂ। ਠੀਕ ਹੈ ਜੀ। ਔਰ ਜਦੋਂ ਦੇਖੋ, ਜਦੋਂ ਫਸ ਗਈ ਸਰਕਾਰ ਕੇ ਪੰਜਾਬ ਦੀ, ਔਰ ਇਹਦੇ ਤੇ ਬਾਰਾਂ ਜੁਲਾਈ ਦੋ ਹਜ਼ਾਰ ਚਾਰ ਨੂੰ ਕੈਪਟਨ ਅਮਰਿੰਦਰ ਸਿੰਘ ਵਿਧਾਨ ਸਭਾ ਵਿੱਚ ਇੱਕ ਕਾਨੂੰਨ ਲਿਆਉਂਦਾ, ਪੰਜਾਬ ਦੁਬਾਰਾ ਸਮਝੌਤਾ ਐਕਟ, ਉਹਦੇ ਤਹਿਤ ਉਹ ਸਮਝੌਤਾ ਰੱਦ ਕਰਦਾ ਔਰ ਪੰਜ ਧਾਰਾ ਪਾਸ ਕਰਕੇ ਪਾਣੀ ਇਸੇ ਤਰ੍ਹਾਂ ਜਾਰੀ ਰੱਖਣ ਦਾ ਫੈਸਲਾ ਕਰ ਲੈਂਦਾ ਵਾ। ਅਸਲ ਵਿੱਚ ਦਰਿਆਈ ਪਾਣੀਆਂ ਦੀ ਵੰਡ ਕੌਮਾਂਤਰੀ ਰਿਪੇਰੀਅਨ ਸਿਧਾਂਤ ਦੇ ਅਨੁਸਾਰ ਭਰਾਤਰੀ ਭਾਵ ਵਿੱਚ ਕੇਂਦਰ ਕੋਈ ਟ੍ਰਿਬਿਊਨਲ ਬਣਾ ਕੇ ਸਾਰਿਆਂ ਦਾ ਪੱਖ ਸੁਣ ਕੇ ਉਹਨੂੰ ਹੱਲ ਕਰੇ, ਉਹਦੇ ਤੇ ਤਾਂ ਮੁੱਖ ਮੰਤਰੀ ਸਾਹਿਬ ਬੋਲਦੇ ਨਹੀਂ ਹੈਗੇ। ਸਭ ਤੋਂ ਵੱਡਾ ਜਦੋਂ Bhakra safety dam act safety dam act ਆਇਆ ਸੀਗਾ ਔਰ ਇਹ ਦੋ ਹਜ਼ਾਰ ਇੱਕੀ ਦੇ ਵਿੱਚ, ਉਦੋਂ ਇਸ ਵੇਲੇ ਪਾਰਲੀਮੈਂਟ ਦੇ ਮੈਂਬਰ ਸੀ ਤੇ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਦੱਸਿਓ ਵੋਟ ਕਿੱਧਰ ਪਾਈ ਸੀ? ਮਾੜਾ ਜਿਹਾ ਯਾਦ ਕਰਾ ਦਾਂ ਮੀਡੀਆ ਨੂੰ ਵੀ ਸਵਾਲ ਪੁੱਛ ਲਿਓ ਵੀ ਵੋਟ ਉਦੋਂ ਕਿੱਧਰ ਪਾਈ ਸੀ, ਉਦੋਂ ਦੱਸੋ ਵੀ ਉਦੋਂ ਤੁਸੀਂ ਕਦੋਂ ਬੋਲਦੇ ਸੀ। ਉਦੋਂ ਤੋਂ ਕਿਸਾਨ ਜਥੇਬੰਦੀਆਂ ਲਗਾਤਾਰ ਕਈ ਕਿਸਾਨਾਂ ਜਥੇਬੰਦੀਆਂ ਨੇ ਮੋਹਾਲੀ 'ਚ ਪ੍ਰਦਰਸ਼ਨ ਕੀਤਾ। ਉਦੋਂ ਤੁਹਾਡੀਆਂ ਪਾਣੀ ਵਾਲੀਆਂ ਜਲ ਤੋਪਾਂ ਖਲੋਤੀਆਂ ਸੀ ਉਹਨਾਂ ਦੇ ਖਿਲਾਫ। ਕਿਸਾਨ ਕੋਈ ਜਥੇਬੰਦੀ ਨਹੀਂ ਹੈ ਜਿਹੜੀ ਇਹ ਜਲ ਸੇਫਟੀ ਡੈਮ ਐਕਟ ਦੇ ਉੱਤੇ ਵਿਰੋਧ ਨਹੀਂ ਬੋਲੀ ਹੈਗੀ। ਤੇ ਤੁਸੀਂ ਕੀ ਵਿਧਾਨ ਸਭਾ ਦੇ ਵਿੱਚ ਜਿਹੜਾ ਜਿਹੜਾ ਸੇਫਟੀ ਜਲ ਸੇਫਟੀ ਐਕਟ ਜਿਹੜਾ ਹੈਗਾ ਉਹਦੇ ਵਿਰੁੱਧ ਮਤਾ ਕਿਉਂ ਨਹੀਂ ਪਾਇਆ ਹੈਗਾ, ਉਹ ਦੱਸੋ। ਤੁਸੀਂ ਇਕੱਲਾ ਉਹਦੇ ਵਿਰੁੱਧ ਉਹ ਸਮਝੌਤਾ ਰੱਦ ਕਰਨ ਦੀ ਗੱਲ ਤਾਂ ਤੁਸੀਂ ਵੀ ਨਹੀਂ ਕੀਤੀ ਹੈਗੀ ਵਿਧਾਨ ਸਭਾ ਦੇ ਵਿੱਚ। ਤੋਂ ਮਤਲਬ ਹੈਗਾ ਜਦੋਂ ਤੁਹਾਡੇ ਕੋਲ ਵਿਧਾਨ ਸਭਾ ਵਾ, ਠੀਕ ਹੈ ਜੀ, ਉਹ ਡੈਮ ਸੇਫਟੀ ਐਕਟ ਦਾ ਵਿਧਾਨ ਸਭਾ 'ਚ ਮਤਾ ਪਾਸ ਕਰਕੇ ਉਹਨੂੰ ਰੱਦ ਕਰਨਾ ਚਾਹੀਦਾ ਸੀ, ਜਿਹਨੇ ਸਾਰਾ ਵਖਰੇਵਾਂ ਖੜਾ ਕੀਤਾ। ਔਰ ਤੁਸੀਂ ਇਕੱਲਾ ਮਤਾ ਪਾਸ ਕਰਕੇ ਵੀ ਕੇਂਦਰ ਜਿਹੜਾ ਵਾ ਵੱਧ ਪਾਣੀ ਨਾ ਛੱਡੇ ਇਹੀ ਗੱਲ ਕਰ ਰਹੇ ਜੋ, ਜਾਂ ਤੁਸੀਂ ਜਦੋਂ ਮੁੱਖ ਮੰਤਰੀ ਸਾਹਿਬ ਸਭ ਤੋਂ ਵੱਧ ਚਹੇਤੇ ਜੇ ਤੁਸੀਂ ਇਸ ਵੇਲੇ ਸਾਡੇ ਪੀਐਮ ਸਾਹਿਬ ਦੇ ਜਾਂ ਗ੍ਰਹਿ ਮੰਤਰੀ ਦੇ, ਤੁਸੀਂ ਦਿੱਲੀ ਕਿਉਂ ਨਹੀਂ ਚਲੇ ਜਾਂਦੇ ਹੈਗੇ, ਇੱਥੇ ਰਾਜਨੀਤੀ ਕਰਦੇ ਹੈਗੇ ਜੇ? ਇਸ ਕਰਕੇ ਸੋ ਤੁਸੀਂ ਰੜਕ ਰਹੇ ਜੇ ਔਰ ਤੁਸੀਂ ਕਿਸਾਨਾਂ ਮਜ਼ਦੂਰਾਂ ਨੂੰ ਰੜਕਾ ਰਹੇ ਜੇ, ਕਿਉਂਕਿ ਉਸ ਤੁਹਾਡੇ ਖਿਲਾਫ ਮੁਖਰ ਹੋ ਕੇ ਤੁਹਾਡੀਆਂ ਗਲਤ ਨੀਤੀਆਂ ਦੇ ਖਿਲਾਫ ਬੋਲਦੇ ਹੈਗੇ ਆ। ਇਸ ਕਰਕੇ ਨਿਸ਼ਾਨਾ ਬਣਾ ਕੇ ਕਿਸਾਨਾਂ ਨੂੰ, ਪੂਰੇ ਪੰਜਾਬੀਆਂ ਨੂੰ ਗੁੰਮਰਾਹ ਕਰਨਾ ਚਾਹੁੰਦੇ ਜੇ। ਮੈਨੂੰ ਲੱਗਦਾ ਇਹ ਵਾਜਬ ਨਹੀਂ ਹੈਗਾ। ਜਿੱਥੋਂ ਤੱਕ ਭਰਾਓ ਹੁਣ ਆਹ ਜੰਗ ਦਾ ਸਵਾਲ ਸੀਗਾ, ਇੱਕ ਵਾਰੀ ਪੰਜਾਬ ਦੇ ਮੁੱਖ ਮੰਤਰੀ ਦਾ ਬਿਆਨ ਨਹੀਂ ਆਇਆ।
ਵੀ ਕੋਈ ਵੀ ਜੰਗ ਜੰਗ ਆਪਣੇ ਆਪ ਦੇ ਵਿੱਚ ਵੈਸੇ ਹੀ ਕੋਈ ਮਸਲਾ ਬਣ ਜਾਂਦਾ ਵਾ, ਆਪਣੇ ਆਪ 'ਚ ਹੀ ਮਸਲਾ ਹੁੰਦੀ ਆ। ਦੋਵਾਂ ਮੁਲਕਾਂ ਦੇ ਵਿੱਚ ਜਿਹੜੇ ਪਹਿਲਗਾਮ 'ਚ ਜੋ ਕੁਝ ਵੀ ਹੋਇਆ, ਉਹਦੀ ਕੋਈ ਵੀ ਤਾਰੀਫ ਨਹੀਂ ਕਰਦਾ ਹੈਗਾ। ਉਹਨੂੰ ਹੋਰ ਢੰਗ ਨਾਲ ਨਿਪਟਿਆ ਜਾ ਸਕਦਾ। ਦੋਵੇਂ ਮੁਲਕਾਂ ਵਿੱਚ ਜੰਗ ਲਾ ਕੇ ਪੂਰੇ ਦੇਸ਼ ਵਾਸੀਆਂ ਦਾ ਜਾਂ ਪੰਜਾਬੀਆਂ ਦਾ ਕੀ ਬਚਣਾ ਸੀਗਾ? ਜਿਹੜੇ ਅਸੀਂ ਛੱਬੀ ਜਾਂ ਅਠਾਈ ਬੰਦਿਆਂ ਦੇ ਕਹਿੰਦੇ ਆ ਵੀ ਉਹਦਾ ਬਦਲਾ ਲੈਣਾ, ਉਹਦੇ ਨਾਲੋਂ ਵੱਧ ਤਾਂ ਇਸ ਜੰਗ ਵਿੱਚ ਸਾਡੇ ਸ਼ਹੀਦ ਹੋ ਗਏ ਆ, ਜਵਾਨ ਵੀ ਸ਼ਹੀਦ ਹੋ ਗਏ, ਆਮ ਨਾਗਰਿਕ ਵੀ ਮਾਰੇ ਗਏ, ਨੁਕਸਾਨ ਵੀ ਵੱਡਾ ਹੋਇਆ ਹੈਗਾ। ਇਹ ਚੰਗੀ ਗੱਲ ਆ ਜੇ ਦੋਵਾਂ ਮੁਲਕਾਂ ਦੀਆਂ ਸਰਕਾਰਾਂ ਨੇ, ਸਾਡੀ ਸਰਕਾਰ ਨੇ ਫੈਸਲਾ ਕੀਤਾ ਵੀ ਜੰਗ ਮਸਲੇ ਦਾ ਹੱਲ ਨਹੀਂ ਹੈਗਾ। ਔਰ ਇਹ ਚੰਗੀ ਗੱਲ ਆ ਔਰ ਇਹਦਾ ਪੰਜਾਬੀਆਂ ਨੂੰ ਵਿਰੋਧ ਕਰਨਾ ਚਾਹੀਦਾ। ਪੰਜਾਬ ਦੇ ਮੁੱਖ ਮੰਤਰੀ ਦੇ ਇੱਕ ਵਾਰੀ ਵੀ ਮੂੰਹ ਚੋਂ ਨਹੀਂ ਨਿਕਲਿਆ ਵੀ ਅਸੀਂ ਜੰਗ ਵਾਲੇ ਪਾਸੇ ਨਾ ਵਧੀਏ। ਜਿਹੜਾ ਕੋਈ ਮਸਲਾ ਹੋਇਆ, ਜਿਵੇਂ ਸਮਝਦੇ ਵੀ ਅੱਤਵਾਦੀ ਹਮਲੇ ਹੋਏ ਆ, ਪਹਿਲੀ ਗੱਲ ਤਾਂ ਉਹਦੀ ਜਾਂਚ ਕਰ ਲਈਏ ਵੀ ਹਮਲਾ ਕੀਤਾ ਕਿਹਨਾਂ ਨੇ, ਲੈਪਸ ਹੈ ਕਿੱਥੇ ਹੈਗੇ ਆ, ਤੇ ਇਹਦੇ ਤੇ ਸਵਾਲ ਹੈਗੇ ਆ। ਇਸ ਕਰਕੇ ਇਹਦੇ ਤੇ ਵੀ ਮੁੱਖ ਮੰਤਰੀ ਸਾਹਿਬ ਦਿੱਲੀ ਨਾਲ ਖੜੇ ਰਹੇ ਆ। ਔਰ ਮੇਰਾ ਸਪਸ਼ਟ ਕਹਿਣਾ ਵੀ ਇਸ ਵੇਲੇ ਪੰਜਾਬ ਸਰਕਾਰ ਕੇਂਦਰ ਨਾਲ ਰਲ ਕੇ ਇਹ ਜਿਹੜਾ ਡੈਮਾਂ ਦੇ ਉੱਤੇ ਆ, ਇਹ ਜਿਹੜਾ ਵਾ ਇਹ ਡਰਾਮਾ ਕਰ ਰਹੀ, ਡਰਾਮਾ ਫੁੱਲ ਫਲੱਡ ਡਰਾਮਾ ਵਾ, ਕੇਂਦਰ ਨਾਲ ਰਲ ਕੇ ਹੋ ਰਿਹਾ ਹੈਗਾ। ਔਰ ਜਿੱਥੋਂ ਤੱਕ ਕੇਂਦਰ ਦਾ ਸਵਾਲ ਆ, ਅਸੀਂ ਉਹਨੂੰ ਚੇਤਾਵਨੀ ਦਿੰਦੇ ਆ ਵੀ ਜਿਹੜਾ ਕਾਇਦਾ ਕਾਨੂੰਨ ਆ ਉਹ ਲਾਗੂ ਹੋਵੇ ਔਰ ਧੱਕੇ ਜੋਰੀ ਨਹੀਂ ਹੋਣੀ ਚਾਹੀਦੀ। ਕੱਲ ਵੀ ਪੰਜਾਬ ਨਾਲ ਖੜੇ ਸੀ, ਅੱਜ ਵੀ ਪੰਜਾਬ ਨਾਲ ਖੜੇ ਹੈਗੇ ਆ। ਮੁੱਖ ਮੰਤਰੀ ਸਾਹਿਬ ਜਿਵੇਂ ਪੂਰੀ ਤਰ੍ਹਾਂ ਨਾਕਾਮਯਾਬ ਹੋ ਗਏ, ਨਸ਼ਿਆਂ ਵਿਰੁੱਧ ਯੁੱਧ ਉਹਨਾਂ ਦਾ ਫੇਲ ਹੋ ਗਿਆ, ਸਿੱਖਿਆ ਕ੍ਰਾਂਤੀ ਉਹਨਾਂ ਦੀ ਫੇਲ ਹੋ ਗਈ। ਕਹਿੰਦੇ ਸੀ ਨਵਾਂ ਬਦਲ ਲੈ ਕੇ ਆਉਣਾ ਵਾ, ਉਹ ਨਵਾਂ ਬਦਲ ਕਿਤੇ ਵੀ ਨਹੀਂ ਰੱਖਿਆ। ਭ੍ਰਸ਼ਟਾਚਾਰ ਨਾਲ ਨੱਕੋ ਨੱਕ ਪੰਜਾਬ ਜੂਝ ਰਿਹਾ, ਬੇਰੁਜ਼ਗਾਰੀ ਨਾਲ ਜੂਝ ਰਿਹਾ, ਕਿਸਾਨ ਖੁਦਕੁਸ਼ੀਆਂ ਕਰ ਰਹੇ ਨੇ ਔਰ ਜਿਹੜਾ ਔਰ ਜਿਹੜੇ ਕਿਸਾਨਾਂ ਮਜ਼ਦੂਰਾਂ ਦੇ ਆਮ ਜਨਤਾ ਦੀ ਹਾਲਤ ਉਹ ਮਾੜੀ ਆ। ਕੇਂਦਰ ਵੀ ਬੁਰੀ ਤਰ੍ਹਾਂ ਫਸਿਆ ਹੈਗਾ। ਭਾਰਤ ਵਿੱਚ ਬੇਰੁਜ਼ਗਾਰੀ ਬਹੁਤ ਜ਼ਿਆਦਾ ਵਾ। ਜਿਹੜਾ ਅਮਰੀਕਾ ਨਾਲ ਸਮਝੌਤਾ ਹੋਇਆ ਸੀਗਾ ਵੀ ਇੱਥੇ ਖੇਤੀ ਜਿੰਸਾਂ ਡੰਪ ਕਰਨ ਦਾ, ਪੋਲਟਰੀ ਦਾ, ਡੇਅਰੀ ਦਾ, ਔਰ ਜੋ ਅੰਦਰ ਖਾਤੇ ਹੁਣ ਉਹ ਪੱਕਾ ਹੋ ਜਾਣਾ ਵਾ। ਜਿਹੜਾ ਮੰਡੀਕਰਨ ਦੇ ਨਿੱਜੀ ਹੱਥਾਂ ਵਿੱਚ ਦੇਣ ਦਾ ਪਾਲਿਸੀ ਖਰੜਾ ਆਇਆ ਵਾ, ਉਹ ਉਹ ਵੀ ਅਸੀਂ ਦੇਖਿਆ ਹੈਗਾ ਕੇਂਦਰ ਨੇ ਲਿਆਂਦਾ। ਕੇਂਦਰ ਆਪਣੇ ਮਸਲਿਆਂ ਵਿੱਚ ਜਿਵੇਂ ਫਸਿਆ ਪਿਆ, ਉਹਦੇ ਤੋਂ ਬਚਣਾ ਚਾਹੁੰਦਾ, ਪੰਜਾਬ ਆਪਣਿਆਂ ਤੋਂ ਬਚਣਾ ਚਾਹੁੰਦਾ। ਫਿਰ ਜਦੋਂ ਪਤਾ ਹੋਵੇ ਵੀ ਹਾਕਮ ਜੰਗ ਵਾਲੇ ਪਾਸੇ ਵਧਦੇ ਹੁੰਦੇ ਆ, ਪੰਜਾਬੀਆਂ ਨੂੰ ਹਮੇਸ਼ਾ ਜੰਗ ਦਾ ਵਿਰੋਧ ਕਰਨਾ ਚਾਹੀਦਾ। ਔਰ ਜੇ ਸਮਝੌਤਾ ਹੋਇਆ ਵਾ ਤੇ ਵਧੀਆ ਗੱਲ ਹੈਗੀ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।